Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਆਓ ਜੀ, ਅੱਗੇ japujisahib ਜੀ ਦੀ ਪਾਵਨ viaakhia ਸ਼ੁਰੂ ਕਰੀਏ। gurbani japuji ਸਾਹਿਬ ਜਪ ਤੋਂ ਸ਼ੁਰੂ ਹੁੰਦੀ ਹੈ। ਇੱਕ ਓੰਕਾਰ ਤੋਂ ਗੁਰਪ੍ਰਸਾਦ ਤੱਕ ਮੂਲ ਮੰਤਰ ਹੈ। ਜਪ ਜੀ ਸਤਿਕਾਰ ਵਜੋਂ ਅਸੀਂ ਜੀ ਸ਼ਬਦ ਲਾ ਕੇ japuji ਸਾਹਿਬ ਕਹਿੰਦੇ ਹਾਂ, ਤੋ ਇਸ ਬਾਣੀ ਦਾ ਨਾਮ ਜਪ ਹੈ ਜੀ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਅਕਾਲ ਪੁਰਖ ਪਰਮਾਤਮਾ ਆਦਿ ਤੋਂ ਸੱਚ ਹੈ। ਜਦੋਂ ਇਸ ਸ੍ਰਿਸ਼ਟੀ ਵਿੱਚ ਕੁਝ ਵੀ ਨਹੀਂ ਸੀ, ਉਹ ਉਸ ਵੇਲੇ ਵੀ ਹਾਜ਼ਰ ਸੀ। ਜਦੋਂ ਤੋਂ ਇਸ ਦੁਨੀਆ ਦੇ ਵਿੱਚ ਕਾਲ ਵੰਡ ਜਾਂ ਸਮੇਂ ਦੀ ਵੰਡ ਹੋਈ ਹੈ, ਜਦੋਂ ਤੋਂ ਯੁੱਗਾਂ ਦਾ ਵਰਣਨ ਕੀਤਾ ਹੈ, ਉਸ ਵੇਲੇ ਵੀ ਉਹ ਪਰਮਾਤਮਾ ਹਾਜ਼ਰ ਸੀ। ਹੈ ਭੀ ਸੱਚ, ਹੁਣ ਵੀ ਉਹ ਅਕਾਲ ਪੁਰਖ ਸੱਚ ਹੈ। ਹੋਸੀ ਭੀ ਸੱਚ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਸਦਾ ਸੱਚ ਰਹੇਗਾ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਗੁਰੂ ਸਾਹਿਬ ਬਖਸ਼ਿਸ਼ ਕਰਦੇ ਹਨ ਕਿ ਸਰੀਰਕ ਇਸ਼ਨਾਨ ਕਰਨ ਦੇ ਨਾਲ ਕਦੇ ਵੀ ਸੁੱਚਮ ਨਹੀਂ ਹੋ ਸਕਦੀ, ਭਾਵੇਂ ਲੱਖ ਵਾਰ ਸ਼ੌਚ ਕੀਤਾ ਜਾਵੇ, ਇਸ਼ਨਾਨ ਕੀਤਾ ਜਾਵੇ। ਸਤਿਗੁਰੂ ਜੀ ਪਾਣੀ ਦੇ ਇਸ਼ਨਾਨ ਨੂੰ ਸਰੀਰਕ ਸ਼ੁੱਧਤਾ ਦਾ ਦੱਸਦੇ ਹਨ, ਜਿਸ ਨਾਲ ਸਰੀਰ ਦੇ ਵਿਕਾਰ ਤਾਂ ਦੂਰ ਹੋ ਸਕਦੇ ਹਨ, ਪਰ ਜੇਕਰ ਮਨ ਨੂੰ ਸ਼ੁੱਧ ਕਰਨਾ ਹੈ, ਪਾਪਾਂ ਨੂੰ ਸ਼ੁੱਧ ਕਰਨਾ ਹੈ, ਤੇ ਸਤਿਗੁਰ ਕਹਿੰਦੇ ਸੰਗਤ ਮੀਤ ਮਿਲਾਪ ਪੂਰਾ ਨਾਮਣੋ। ਜਾਂ japujisahib ਵਿੱਚ ਹੀ ਸਤਿਗੁਰ ਵਰਣਨ ਕਰਦੇ ਹਨ ਕਿ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਪਾਣੀ ਦੇ ਨਹਾਉਣ ਦੇ ਨਾਲ ਮੱਤ ਸਾਫ਼ ਨਹੀਂ ਹੁੰਦੀ, ਮੱਤ waheguru ਦੇ ਸਿਮਰਨ ਨਾਲ ਹੀ ਸਾਫ਼ ਹੁੰਦੀ ਹੈ। ਇਸੇ ਤਰ੍ਹਾਂ ਹੀ ਸਤਿਗੁਰ ਬਖਸ਼ਿਸ਼ ਕਰਦੇ ਹਨ ਕਿ ਜਲ ਕੈ ਮੱਜਣ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਾਵੈ, ਜੈਸੇ ਮੇਂਢਕ ਤੈਸੇ ਹੋਏ ਨਰ, ਫਿਰ ਫਿਰ ਜੂਨੀ ਆਵੈ। ਸੋ ਸਤਿਗੁਰੂ ਜੀ ਕਹਿੰਦੇ ਕਿ ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਪ੍ਰਮਾਤਮਾ ਦੇ ਸਿਮਰਨ ਤੋਂ ਬਿਨਾਂ ਕੇਵਲ ਬਾਹਰੀ ਇਸ਼ਨਾਨ ਨਾਲ ਕਦੇ ਵੀ ਪਵਿੱਤਰਤਾ ਨਹੀਂ ਹੋ ਸਕਦੀ। ਚੁੱਪੈ ਚੁੱਪ ਨ ਹੋਵਈ ਜੇ ਲਾਏ ਰਹਾ ਲਿਵ ਤਾਰ।
ਸੰਸਾਰ ਵਿੱਚ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਮਨ ਨੂੰ ਟਿਕਾਉਣ ਦੇ ਲਈ ਇਹ ਕਿਹਾ ਜਾਂਦਾ ਸੀ ਕਿ ਮੌਨ ਰੱਖਿਆ ਜਾਵੇ, ਇਸ ਨਾਲ ਮਨ ਹੈ ਜਿਹੜਾ ਉਹ ਟਿਕ ਜਾਂਦਾ ਹੈ, ਭਾਵ ਸਿਮਰਨ ਵਿੱਚ ਜੁੜ ਜਾਂਦਾ ਹੈ, ਇਨਸਾਨ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦਾ ਹੈ। ਸਤਿਗੁਰੂ ਜੀ ਕਹਿੰਦੇ, ਮੌਨ ਵਿਗੁੱਤਾ ਕਿਉ ਜਾਗੈ ਗੁਰ ਬਿਨ ਸੁੱਤਾ। ਤੂੰ ਮੌਨ ਨਹੀਂ ਰੱਖਿਆ, ਭਾਵ ਮਨ ਤੋਂ ਨਹੀਂ ਬੋ ਜੀਭ ਤੋਂ ਨਹੀਂ ਬੋਲਿਆ, ਪਰ ਇੱਕ ਗੱਲ ਜਾਣੀ ਕਿ ਗੁਰੂ ਤੋਂ ਬਿਨਾਂ ਤੇਰੀ ਅਗਿਆਨਤਾ ਦੀ ਨੀਂਦ ਤੋਂ ਸੁੱਤਾ ਨਹੀਂ ਜਾ ਸਕਦਾ। ਇਸੇ ਤਰ੍ਹਾਂ ਹੀ ਸਤਿਗੁਰੂ ਜੀ ਕਹਿੰਦੇ ਕਿ ਮੋਨੀ ਹੋਏ ਬੈਠਾ ਇਕਾਂਤੀ ਹਿਰਦੈ ਕਲਪਣ ਗਾਠਾਂ। ਭਾਵੇਂ ਤੂੰ ਇਕਾਂਤ ਦੇ ਵਿੱਚ ਬੈਠ ਕੇ ਮੋਨੀ ਹੋਇਆ ਬੈਠਾ, ਪਰ ਤੇਰੇ ਹਿਰਦੇ ਦੇ ਵਿੱਚ ਤਾਂ ਕਲਪਨਾਵਾਂ ਦੀਆਂ ਗੰਢਾਂ ਬੰਨੀਆਂ ਪਈਆਂ ਨੇ। ਇਸ ਕਰਕੇ ਕੇਵਲ ਮੂੰਹ ਤੋਂ ਬੋਲਣਾ ਹੀ ਉਹ ਪਰਮਾਤਮਾ ਦੇ ਨਾਲ ਜੁੜਨਾ ਨਹੀਂ। ਕੀ ਹੋਇਆ ਜੇਕਰ ਮੂੰਹ ਤੋਂ ਨਾ ਬੋਲਿਆ ਗਿਆ, ਪਰ ਮਨ ਤੇ ਭਟਕਣਾ ਤੋਂ ਨਹੀਂ ਨਾ ਹਟਿਆ, ਮਨ ਤੇ ਨਹੀਂ ਨੇ ਟਿਕਿਆ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਕਿ ਚੁੱਪੈ ਚੁੱਪ ਨਾ ਹੋਵਈ, ਜੀਭ ਤੋਂ ਚੁੱਪ ਹੋਣ ਦੇ ਨਾਲ ਮਨ ਚੁੱਪ ਨਹੀਂ ਹੁੰਦਾ। ਜੇ ਲਾਏ ਰਹਾ ਲਿਵਤਾਰ, ਭਾਵੇਂ ਬਗਲੇ ਵਾਂਗੂ ਕਿੱਡੀਆਂ ਲੰਬੀਆਂ ਸਮਾਧੀਆਂ ਲਾ ਕੇ ਬੈਠੇ ਰਹੀਏ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਗੁਰੂ ਨਾਨਕ ਸਾਹਿਬ ਜੀ ਵੇਲੇ ਇੱਕ ਇਹ ਵੀ ਵਾਮ ਮਾਰਗੀ ਪਰਪਾਟੀ ਚੱਲਦੀ ਸੀ। ਉਹਨਾਂ ਦਾ ਮਤ ਸੀ ਕਿ ਮਨ ਜਿਹੜੀ ਚੀਜ਼ ਨੂੰ ਵੀ ਕਰਦਾ ਹੈ ਉਸ ਨੂੰ ਰੱਜ ਕੇ ਕਰਿਆ ਜਾਵੇ, ਜਾਂ ਮਨ ਜੇ ਕਿਸੇ ਚੀਜ਼ ਨੂੰ ਪ੍ਰਾਪਤ ਕਰਨ ਲਈ ਕਹਿੰਦਾ ਹੈ ਤੇ ਮਨ ਨੂੰ ਉਹ ਚੀਜ਼ ਦੇ ਦਿੱਤੀ ਜਾਵੇ ਤਾਂ ਮਨ ਸੰਤੋਖ ਹੋ ਕੇ ਸਿਮਰਨ ਵਿੱਚ ਜੁੜ ਜਾਂਦਾ ਹੈ ਤੇ ਮਨੁੱਖ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦਾ ਹੈ। ਸਤਿਗੁਰੂ ਜੀ ਕਹਿੰਦੇ ਜਿਹੜਾ ਸੰਤੋਖੀ ਮਨ ਨਹੀਂ, ਜਿਹੜਾ ਭੁੱਖਾ ਹੈ, ਭਾਵ ਜਿਹਨੂੰ ਬਹੁਤੀਆਂ ਤ੍ਰਿਸ਼ਨਾਵਾਂ ਨੇ, ਉਹ ਕਦੇ ਵੀ ਨਹੀਂ ਰੱਜ ਸਕਦਾ। ਭਾਵੇਂ ਸਾਰੀ ਸ੍ਰਿਸ਼ਟੀ ਦੇ ਪਦਾਰਥ ਉਹਦੇ ਅੱਗੇ ਰੱਖ ਦਿੱਤੇ ਜਾਣ। ਸਤਿਗੁਰੂ ਜੀ ਕਹਿੰਦੇ ਬਿਨ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੈ। ਕਿ ਸੰਤੋਖ ਤੋਂ ਬਿਨਾਂ ਕਦੇ ਰੱਜ ਨਹੀਂ ਆ ਸਕਦਾ, ਤੇ ਇਹ ਸੰਤੋਖ ਕਿੱਥੋਂ ਮਿਲਦਾ ਹੈ? ਸਤਿਗੁਰੂ ਜੀ ਕਹਿੰਦੇ ਨਾਨਕ ਮਨ ਸੰਤੋਖੀਐ ਏਕ ਸਿਉ ਲਿਵ ਲਾਏ। ਇਹ ਮਨ ਕੇਵਲ ਇੱਕ ਪਰਮਾਤਮਾ ਦੀ ਟੇਕ ਦੇ ਨਾਲ, ਪਰਮਾਤਮਾ ਦੇ ਚਰਨਾਂ ਨਾਲ ਜੁੜ ਕੇ ਜੇ ਪਰਮਾਤਮਾ ਕਿਰਪਾ ਕਰੇ ਤਾਂ ਹੀ ਸੰਤੋਖ ਵਿੱਚ ਆ ਸਕਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਕਿ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ।
ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨ ਚੱਲੈ ਨਾਲ। ਦੁਨੀਆ ਦੀਆਂ ਕਿੰਨੀਆਂ ਵੀ ਸਿਆਣਪਾਂ ਕਿਉਂ ਨਾ ਇਕੱਤਰ ਕਰ ਲਈਆਂ ਜਾਣ, ਮਨੁੱਖ ਕਿੰਨਾ ਵੀ ਦੁਨਿਆਵੀ ਗਿਆਨ ਲੈ ਕੇ ਸਿਆਣਾ ਕਿਉਂ ਨਾ ਹੋ ਜਾਵੇ, ਨਾ ਤੇ ਇਹਦੇ ਨਾਲ ਉਹ ਪਰਮਾਤਮਾ ਦਾ ਅਥਾਹ ਪਾਇਆ ਜਾ ਸਕਦਾ ਹੈ, ਉਹਦਾ ਅਗਲਾ ਪਾਰ ਪਾਇਆ ਨਹੀਂ ਜਾ ਸਕਦਾ। ਨਾ ਹੀ ਆਪਦੀ ਚਤੁਰਾਈ ਜਾਂ ਆਪਦੇ ਗਿਆਨ ਜਾਂ ਦੁਨਿਆਵੀ ਬਾਹਰੀ ਗਿਆਨ ਦੇ ਨਾਲ ਉਹ ਪਰਮਾਤਮਾ ਦੇ ਰਸਤੇ ਦਾ ਗਿਆਨ ਪ੍ਰਾਪਤ ਕੀਤਾ ਜਾ ਸਕਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਇਹ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ। ਇੱਕ ਹੋਰ ਥਾਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਚਤੁਰਾਈ ਨਾ ਚਤੁਰਭੁਜ ਪਾਈਐ। ਉਹ ਹਰ ਦਿਸ਼ਾ ਦੇ ਵਿੱਚ ਵਰਤਣ ਵਾਲੇ, ਹਰ ਦਿਸ਼ਾ ਦੇ ਵਿੱਚ ਉਹਦੀ ਕਲਾ ਵਰਤਣ ਵਾਲੇ ਪਰਮਾਤਮਾ waheguru ਨੂੰ ਕੇਵਲ ਉਹਦੀ ਕਿਰਪਾ ਨਾਲ, ਗੁਰਪ੍ਰਸਾਦ ਨਾਲ ਹੀ ਪਾਇਆ ਜਾ ਸਕਦਾ ਹੈ। ਗੁਰੂ ਸਾਹਿਬ ਇਸ ਕਰਕੇ ਬਖਸ਼ਿਸ਼ ਕਰਦੇ ਹਨ, ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਦੁਨਿਆਵੀ ਸਿਆਣਪ, ਦੁਨਿਆਵੀ ਚਤੁਰਾਈ, ਦੁਨਿਆਵੀ ਗਿਆਨ ਉਸ ਦੇ ਪਰਮਾਰਥ ਦੇ ਪਰਮਾਤਮਾ ਦੇ ਰਾਹ ਤੇ ਸਹਾਈ ਨਹੀਂ ਹੋ ਸਕਦਾ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਸਤਿਗੁਰੂ ਜੀ ਇਸ ਪੌੜੀ ਦੇ ਅਖੀਰ ਤੇ ਆਪਣੇ ਆਪ ਦੇ ਵਿੱਚ ਇੱਕ ਸਵਾਲ ਕਰਦੇ ਹੋਏ ਸਾਡੇ ਸੰਸਾਰੀ ਜੀਵਾਂ ਨੂੰ ਸਮਝਾਉਣਾ ਕਰਦੇ ਹਨ। ਸਤਿਗੁਰੂ ਜੀ ਕਹਿੰਦੇ, ਜੇਕਰ ਕਿਸੇ ਵੀ ਤਰ੍ਹਾਂ ਦੇ ਮੋਨੀ ਰਹਿਣ ਦੇ ਨਾਲ, ਸਰੀਰਕ ਇਸ਼ਨਾਨ ਕਰਨ ਦੇ ਨਾਲ, ਤੀਰਥਾਂ ਦੇ ਇਸ਼ਨਾਨ ਕਰਨ ਦੇ ਨਾਲ ਜਾਂ ਦੁਨੀਆ ਦੇ ਪਦਾਰਥ ਇਕੱਤਰ ਕਰਨ ਦੇ ਨਾਲ, ਦੁਨੀਆ ਦੇ ਵਿੱਚ ਵੱਖ-ਵੱਖ ਤਰ੍ਹਾਂ ਦਾ ਗਿਆਨ ਪ੍ਰਾਪਤ ਕਰਨ ਦੇ ਨਾਲ ਸਚਿਆਰ ਨਹੀਂ ਹੋ ਜਾਇਆ ਜਾ ਸਕਦਾ, ਪਰਮਾਤਮਾ ਨੂੰ ਨਹੀਂ ਪਾਇਆ ਜਾ ਸਕਦਾ ਜਾਂ ਪਰਮਾਤਮਾ ਦੀ ਖੁਸ਼ੀ ਨਹੀਂ ਲਈ ਜਾ ਸਕਦੀ, ਫਿਰ ਸਤਿਗੁਰੂ ਜੀ ਸਵਾਲ ਕਰਦੇ ਹਨ ਕਿ ਕਿਵੇਂ ਸਚਿਆਰ ਹੋਇਆ ਜਾ ਸਕਦਾ ਹੈ? ਕਿਵੇਂ ਪਰਮਾਤਮਾ ਤੇ ਮਨੁੱਖ ਦੇ ਵਿਚਕਾਰ ਜਿਹੜੀ ਇਹ ਹਉਮੈ ਦੀ, ਝੂਠ ਦੀ ਜਿਹੜੀ ਪਾਲ ਕਤਾਰ ਕੰਧ ਬਣੀ ਹੋਈ ਹੈ, ਇਹ ਕਿਵੇਂ ਟੁੱਟ ਸਕਦੀ ਹੈ? ਸਤਿਗੁਰੂ ਜੀ ਕਹਿੰਦੇ ਨੇ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਤੇ ਅੱਗੇ ਸਤਿਗੁਰੂ ਜੀ ਆਪ ਹੀ ਇਸ ਦਾ ਬੜਾ ਸੋਹਣਾ ਉੱਤਰ ਦਿੰਦਿਆਂ ਹੋਇਆਂ ਦੁਨੀਆ ਨੂੰ ਇੱਕ ਐਸਾ ਰਾਹ ਦਰਸਾ ਰਹੇ ਨੇ ਜਿਸ ਤੇ ਚੱਲ ਕੇ ਹਰ ਪ੍ਰਾਣੀ ਮਾਤਰ ਦਾ ਭਲਾ ਹੋ ਸਕਦਾ ਹੈ। ਹਰ ਪ੍ਰਾਣੀ ਮਾਤਰ ਦੁਨਿਆਵੀ ਕਲਾ ਕਲੇਸ਼ ਤੋਂ, ਦੁਨਿਆਵੀ ਸੰਕਟਾਂ ਤੋਂ ਛੁਟਕਾਰਾ ਪਾ ਸਕਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਉਹ ਪਰਮਾਤਮਾ ਦੀ ਬਖਸ਼ਿਸ਼ ਪ੍ਰਾਪਤ ਕਰਨ ਦਾ, ਪਰਮਾਤਮਾ ਦੀ ਨਜ਼ਰੇ ਇਨਾਇਤ ਪ੍ਰਾਪਤ ਕਰਨ ਦਾ, ਉਹ ਪਰਮਾਤਮਾ ਦੇ ਵਿੱਚ ਵਿਲੀਨ ਹੋਣ ਦਾ, ਪਰਮਾਤਮਾ ਦੇ ਚਰਨਾਂ ਵਿੱਚ ਜੁੜਨ ਦਾ ਸਤਿਗੁਰ ਕਹਿੰਦੇ ਇੱਕੋ ਇੱਕ ਸਾਧਨ ਹੈ, ਇੱਕੋ ਇੱਕ ਢੰਗ ਹੈ, ਉਹ ਹੈ ਉਸ ਪਰਮਾਤਮਾ ਦੀ ਰਜ਼ਾ ਵਿੱਚ, ਉਹਦੇ ਭਾਣੇ ਵਿੱਚ, ਉਹਦੇ ਹੁਕਮ ਵਿੱਚ ਰਹਿਣਾ। ਸਤਿਗੁਰੂ ਜੀ ਕਹਿੰਦੇ ਜਿਹੜਾ ਵੀ ਇਨਸਾਨ ਇਹ ਧਰਤੀ ਤੇ ਪੈਦਾ ਹੋਇਆ, ਜੋ ਵੀ ਜੀਵ ਜੰਤ ਪੈਦਾ ਹੋਇਆ, ਉਹ ਸਾਰਿਆਂ ਨੂੰ ਪਰਮਾਤਮਾ ਆਪਦੀ ਕਿਰਪਾ ਦੇ ਨਾਲ ਆਪਦੇ ਹੁਕਮ ਦੇ ਵਿੱਚ ਆਪਦੇ ਭਾਣੇ ਅੰਦਰ ਚਲਾ ਰਿਹਾ ਹੈ। ਜਿਹੜੇ ਵੀ ਜੀਵ ਉਸ ਦੇ ਭਾਣੇ ਦੇ ਵਿੱਚ ਰਹਿੰਦੇ ਨੇ, ਪਸ਼ੂ ਪੰਛੀ ਜਿਵੇਂ ਪਰਮਾਤਮਾ ਉਹਨਾਂ ਨੂੰ ਪੈਦਾ ਕਰਦੇ, ਜਿਵੇਂ ਉਹਨਾਂ ਨੂੰ ਚਲਾਉਂਦਾ, ਜੋ ਕੁਝ ਖਾਣ ਦੇ ਲਈ ਉਹਨਾਂ ਨੂੰ ਦਿੰਦਾ, ਉਹ ਉਹ ਛਕ ਕੇ ਪਰਮਾਤਮਾ ਦੇ ਭਾਣੇ ਦੇ ਵਿੱਚ ਸਦਾ ਖੁਸ਼ ਰਹਿੰਦੇ ਨੇ। ਉਹ ਆਪਣੇ ਜੀਵਨ ਦੇ ਵਿੱਚ ਕਦੇ ਦੁਖੀ ਨਹੀਂ ਹੁੰਦੇ। ਪਰ ਇਨਸਾਨ ਹਮੇਸ਼ਾ ਪਰਮਾਤਮਾ ਦਾ ਥਾਹ ਪਾਉਣ ਦੀ, ਪਰਮਾਤਮਾ ਨੂੰ ਆਪਣੇ ਵੱਸ ਵਿੱਚ ਕਰਨ ਦੀ ਇੱਕ ਲਾਲਸਾ ਲੈ ਕੇ ਹਮੇਸ਼ਾ ਦੁਖੀ ਰਹਿੰਦਾ, ਅਸੰਤੁਸ਼ਟ ਰਹਿੰਦਾ। ਇਸ ਕਰਕੇ ਸਤਿਗੁਰੂ ਨਾਨਕ ਸਾਹਿਬ ਜੀ ਇਹ ਬਖਸ਼ਿਸ਼ ਕਰਦੇ ਹਨ ਕਿ ਜੇਕਰ ਉਸ ਪਰਮਾਤਮਾ ਦੀ, waheguru ਦੀ ਖੁਸ਼ੀ ਲੈਣੀ ਹੈ, ਉਸ ਦੇ ਆਨੰਦ ਨੂੰ ਪ੍ਰਾਪਤ ਕਰਨਾ ਹੈ, ਤੇ ਕੇਵਲ ਇਨਸਾਨ ਤੇਰਾ ਇੱਕੋ ਇੱਕ ਧਰਮ, ਇੱਕੋ ਇੱਕ ਫਰਜ਼, ਇੱਕੋ ਇੱਕ ਕਾਰਜ ਇਹ ਹੋਣਾ ਚਾਹੀਦਾ ਕਿ ਤੂੰ ਉਹ ਅਕਾਲ ਪੁਰਖ ਦੇ ਭਾਣੇ ਅੰਦਰ ਰਹਿ ਕੇ ਉਹਦੇ ਅੱਗੇ ਸਿਰ ਨਿਵਾ ਕੇ ਚੱਲਣਾ ਸ਼ੁਰੂ ਕਰ। ਜਿਵੇਂ ਉਹ ਤੈਨੂੰ ਰੱਖਣਾ ਚਾਹੁੰਦਾ ਉਵੇਂ ਰਹਿ। ਜਿਹੋ ਜਿਹੇ ਤੈਨੂੰ ਪਰਮਾਤਮਾ ਨੇ ਸਰੂਪ ਦਿੱਤਾ, ਤੂੰ ਉਸ ਨੂੰ ਸੰਭਾਲ ਕੇ ਕੁਦਰਤ ਨਾਲ ਇੱਕਮਿੱਕ ਹੋ ਕੇ, ਕੁਦਰਤ ਅਨੁਸਾਰੀ ਹੋ ਕੇ ਚੱਲ, ਫਿਰ ਤੈਨੂੰ ਦੁੱਖ ਨਹੀਂ ਆਏਗਾ। ਤੂੰ ਪਰਮਾਤਮਾ ਦੇ ਉਸ ਭਾਣੇ ਨੂੰ ਸਮਝ ਕੇ ਸਦਾ ਸੁਖੀ ਰਵੇਂਗਾ। ਇੰਨੀਆਂ ਬੇਨਤੀਆਂ ਪ੍ਰਵਾਨ। ਅਗਲੀ ਵੀਡੀਓ ਦਾ ਲਿੰਕ ਹੇਠਾਂ ਦਿੱਤਾ ਗਿਆ ਹੈ ਜੀ। ਇਸੇ ਤਰ੍ਹਾਂ ਹੀ ਪਿਆਰ ਦੇ ਨਾਲ ਸਰਵਣ ਕਰਨਾ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।